ਸੁਖਬੀਰ ਬਾਦਲ ਜਿਹਨੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚੇ ਆ ਆਪਣੇ ਹੋਟਲਾਂ ਕਰਕੇ ਆਪਣੇ ਫਾਰਮ ਹਾਊਸਾਂ ਕਰਕੇ ਆਪਣੀਆਂ ਜ਼ਮੀਨਾਂ ਕਰਕੇ ਆਪਣੀਆਂ ਮੰਤਰੀਆਂ ਕਰਕੇ ਆਪਣੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚਦੇ ਨਿਲਾਮ ਕਰ ਦਿੱਤੇ ਗਿਰਵੀ ਰੱਖ ਦਿੱਤੇ ਤੇ ਕਦੀ ਬੋਲੇ ਨਹੀਂ ਆਪਣੀਆਂ ਮੰਤਰੀਆਂ ਵਿੱਚ ਆਪਣੀ ਮੰਤਰੀਸ਼ਿਪ ਬਚਾਉਣ ਲਈ ਜਾਂ ਆਪਣੇ ਹੋਟਲਾਂ ਨੂੰ ਬਣਾਉਣ ਲਈ ਜਾਂ ਬਚਾਉਣ ਦੇ ਲਈ ਤੇ ਐਦਾਂ ਦਾ ਸ਼ਖਸ ਅੱਜ ਸਵਾਲ ਚੁੱਕ ਰਿਹਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਉਹ ਸਰਕਾਰ ਮਾਨਸਾਬ ਦੀ ਸਰਕਾਰ ਜੋ ਦਿਨ ਰਾਤ ਪੰਜਾਬ ਪੰਜਾਬੀਅਤ ਤੇ ਪੰਜਾਬੀਆਂ ਲਈ ਮਿਹਨਤ ਕਰ ਰਹੀ ਹੈ ਜਿਸ ਦਾ ਇੱਕੋ ਸੁਪਨਾ ਹੈ ਪੰਜਾਬ ਨੂੰ ਮੋੜ ਰੰਗਲਾ ਪੰਜਾਬ ਬਣਾਉਣਾ ਪੰਜਾਬ ਦੇ ਵਿੱਚ ਜਿਹੜੀ ਵਿਕਾਸ ਦੀ ਰਫ਼ਤਾਰ ਹੈ ਉਸ ਨੂੰ ਹੋਰ ਤੇਜ਼ੀ ਕਰਨਾ ਪੂਰੇ ਦੇਸ਼ ਦੇ ਵਿੱਚ ਇੱਕ ਮਾਡਲ ਚੱਲ ਰਿਹਾ ਜਿੱਥੇ ਜਿੰਨੀ ਲੈਂਡ ਅਥਾਰਟिटीज ਹੈ ਹਰ ਸ਼ਹਿਰਾਂ ਦੇ ਉਹਦੇ ਜਿਹੜੇ ਚੇਅਰਮੈਨ ਹੈ ਚੀਫ ਸੈਕਟਰੀ ਹੁੰਦੇ ਆ ਪਰ ਪੰਜਾਬ ਦੇ ਵਿੱਚ ਸ਼ੁਕਲੇਨੀ ਆਪ ਆਪਣੇ ਜਿਹੜਾ ਹੈ ਕਪੜੇ ਕਰਨੇ ਸੀ ਆਪਣੇ ਜਿਹਦੇ ਦੇ ਡਿਜ਼ਾਈਨ ਸੀ ਇਹਨਾਂ ਨੇ ਆਪਣੇ ਤੱਕ ਪਾਵਰ ਰੱਖੀ ਸੀ ਹੁਣ ਉਹ ਪਾਵਰ ਅਸੀਂ ਜਿਹੜੀ ਹੈ ਚੀਫ ਸੈਕਟਰੀ ਕੋਲਤੀ ਹੈ ਤਾਂਕਿ ਸਾਡੇ ਪੰਜਾਬ ਦੇ ਸ਼ਹਿਰ ਪੰਜਾਬ ਦੇ ਸ਼ਹਿਰ ਤਰੱਕੀ ਕਰਨ ਪੰਜਾਬ ਤਰੱਕੀ ਕਰੇ ਪੰਜਾਬ ਦੇ ਵਿੱਚ ਬਹੁਤ ਸਾਰੀ ਇਨਵੈਸਟਮੈਂਟ ਆਵੇ ਇਸ ਇਦਾਂ ਦੇ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੁਪਰੀ ਬਾਦਰ ਵੱਲੋਂ ਜੋ ਖੁਦ ਪੰਜਾਬ ਦੇ ਹੱਕਾਂ ਨੂੰ ਹਮੇਸ਼ਾ ਵੇਚਦੇ ਆਏ ਨਿਲਾਮ ਕਰਦੇ ਆਏ ਗਿਰਵੀ ਰੱਖਦੇ ਆਏ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਦੇ ਆਏ ਮੈਂ ਸਮਝਦਾ ਹਾਂ ਉਹਨਾਂ ਲਈ ਬਹੁਤ ਮਾੜੀ ਗੱਲ ਹੈ ਤੇ ਇਸ ਮੂਵ ਦੇ ਨਾਲ ਉਂਚੀ ਸਕੀਟ ਜਿਹੜਾ ਹੈ ਉਹਨਾਂ ਦੇ ਕੋਲ ਜਦੋਂ ਪਾਵਰ ਹੈ ਸਾਰੇ ਜਿਹੜੇ ਸ਼ਹਿਰਾਂ ਦੀ ਅਥਾਰਟिटीज ਦੀ ਤਾਂ ਬਹੁਤ ਜਲਦੀ ਵਿਕਾਸ ਹੋਊਗਾ ਕਿਉਂਕਿ ਇਹ ਪੂਰੇ ਦੇਸ਼ ਦੇ ਵਿੱਚ ਇਹ ਮਾਡਲ ਹੈ ਮੈਂ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੂੰਗਾ ਉਹ ਪੂਰੇ ਦੇਸ਼ ਦੇ ਵਿੱਚ ਇੱਕ ਐਸੀ ਸਟੇਟ ਦਾ ਉਦਾਹਰਣ ਦੇ ਰਹੇ ਨੇ ਜਿੱਥੇ ਜਿਹੜੀ ਇਹ ਚੇਅਰਮੈਨਸ਼ਿਪ ਹੈ ਚੀਫ ਮਿਨਿਸਟਰ ਕੋਲ ਹੋਵੇ ਸਿਰਫ ਪੰਜਾਬ ਦੇ ਵਿੱਚ ਇਦਾਂ ਸੀ ਜਿਹਦੇ ਕਰਕੇ ਕਈ ਵਾਰੀ ਬਹੁਤ ਡਿਲੇ ਹੋ ਜਾਂਦਾ ਸੀ ਤਾਂ ਹੁਣ ਜਿਹੜਾ ਹੈ ਕੰਮ ਬਹੁਤ ਤੇਜ਼ੀ ਨਾਲ ਹੋਣ ਕਰਕੇ ਇਹ ਜਿਹੜੀ ਹੈ ਇਸ ਤਰ੍ਹਾਂ ਚੇਅਰਮੈਨ ਚੀਫ ਸੈਕਟਰੀ ਰਹਾ ਦਿੱਤਾ ਐਂਡ ਚੀਫ ਮਿਨਿਸਟਰ ਇਜ਼ ਆਲਵੇਜ਼ ਹੈਡ ਆਫ ਸਟੇਟ ਦੇ ਵਿੱਚ ਪੱਤਾ ਵੀ ਨਹੀਂ ਹਿੱਲ ਸਕਦਾ ਇੰਦਾਂ ਦੀ ਗੁੰਮਰਾਹ ਕਰਨੇ ਤੁਹਾਡਾ ਰਾਜ ਨਹੀਂ ਹੈ ਇਹ ਭਗਵੰਤ ਮਾਨ ਦਾ ਰਾਜ ਹੈ ਉਹ ਸਾਡੇ ਮੁੱਖ ਮੰਤਰੀ ਹਨ ਹਰ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੇ ਹਨ ਤੇ ਅਸੀਂ ਸਾਰੇ ਐਸ ਮਿਨਿਸਟਰਸ ਵੀ ਅਸੀਂ ਸਾਰੇ ਐਮ ਐਲ ਏ ਅਸੀਂ ਸਾਰੇ ਟੀਮ ਭਗਵੰਤ ਮਾਨ ਹੈ ਤੇ ਅਸੀਂ ਪੰਜਾਬ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ ਮੈਂ ਬੇਨਤੀ ਕਰੂੰਗਾ ਮੈਂ ਸੁਖਵੀਰ ਬਾਦਲ ਜੀ ਨੂੰ ਕਿ ਇੰਦਾਂ ਦੀ ਬੇਟੁਕੀ ਬਿਆਨਬਾਜ਼ੀ ਤੁਸੀਂ ਪਹਿਲਾਂ ਆਪਣਾ ਗਰੀਵਾਨ ਚੱਕੋ ਆਪਣਾ ਰਿਕਾਰਡ ਦੇਖੋ ਤੁਸੀਂ ਆਪਣੇ ਹੋਟਲਾਂ ਦਾ ਖਿਆਲ ਰੱਖੋ ਤੇ ਪੰਜਾਬ ਦੀ ਫਿਕਰ ਨਾ ਸਾਨੂੰ ਕੱਲ ਸੀ ਨਾ ਅੱਜ ਨਾ ਕਦੀ ਕੱਲ ਹੋ ਸਕਦੀ ਹੈ ਸਾਨੂੰ ਪੰਜਾਬ ਲਈ ਕੰਮ ਕਰਨਾ